ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਤੀਸਰੇ ਪਾਤਸ਼ਾਹ ਦੀ ਸ਼ਤਾਬਦੀ, 450 ਸਾਲਾ ਜੋਤੀ ਜੋਤ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਵਾਈ ਦਿਵਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਸਿੱਖ ਜਥੇਬੰਦੀਆਂ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼ ਤੇ ਸਮੂਹ ਸਿੱਖ ਸੰਗਤਾਂ, ਸਿੱਖ ਕੌਮ ਬੜੇ ਵੱਡੇ ਪੱਧਰ ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੋਇੰਦਵਾਲ ਦੀ ਧਰਤੀ ਦੇ ਉੱਤੇ ਮਨਾ ਰਹੀ ਹੈ। ਜਿਹੜੇ ਸਮਾਗਮਾਂ ਦੀ ਆਰੰਭਤਾ ਵਾ, 15 ਸਤੰਬਰ ਤੋਂ ਇਹ ਸਮਾਗਮ ਸ਼ੁਰੂ ਹੋ ਜਾਣੇ ਆ। 16, 17 ਤੇ 18 ਨੂੰ ਇਹਨਾਂ ਦੀ ਸਮਾਪਤੀ ਆ। ਇਸ ਗੁਰਦੁਆਰਾ ਸਾਹਿਬ ਜਿਹੜਾ ਵਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਿਹਾ ਹੈ, ਜਿਨ੍ਹਾਂ ਦੇ ਮਾਨਯੋਗ ਮੁੱਖ ਸੇਵਾਦਾਰ ਸਰਦਾਰ ਰਜਿੰਦਰ ਸਿੰਘ ਧਾਮੀ ਆ। ਸਾਨੂੰ ਧਾਮੀ ਸਾਹਿਬ ਵੱਲੋਂ ਸਖਤ ਆਦੇਸ਼ ਆ ਕਿ ਲੱਖਾਂ ਦੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸਿੱਖ ਸੰਗਤਾਂ ਆਉਣੀਆਂ ਵਾ, ਜਿਨ੍ਹਾਂ ਨੂੰ ਕੋਈ ਰਿਹਾਇਸ਼ ਦੀ, ਕੋਈ ਗੱਡੀਆਂ ਦੀ parking, car parking, cycle stand, scooter stand, ਟਰਾਲੀਆਂ, ਗੱਡੀਆਂ, ਜਿਨ੍ਹਾਂ ਜਿਨ੍ਹਾਂ ਵਹੀਕਲਾਂ ਦੀ ਸੰਗਤ ਆਉਣੀ ਆ, ਉਹਨਾਂ ਦੇ ਵਧੀਆ ਤਰ੍ਹਾਂ ਦੇ ਗੁਰਦੁਆਰਾ ਸਾਹਿਬ ਵੱਲੋਂ ਪ੍ਰਬੰਧ ਕਰ ਲਏ ਗਏ ਆ। ਅਸੀਂ 60-65 ਕਿੱਲੇ ਜ਼ਮੀਨ ਆ ਜਿਹੜੀ, ਉਹ ਸਰਕਾਰ ਦੇ ਕੋਲੋਂ, ਸਰਕਾਰੀ ਅਫਸਰਾਂ ਦੇ ਕੋਲੋਂ ਲਿਖਤੀ ਤੌਰ ਤੇ ਲਈ ਹੈ, ਜਿਹੜੀ ਕਾਰ ਪਾਰਕਾਂ ਸੰਗਤਾਂ ਦੀਆਂ, ਕੁਝ ਲੰਗਰ ਲਾਵਾਂਗੇ ਮਹਾਂਪੁਰਸ਼ ਜਿਹਨਾਂ ਨੇ ਕਾਰ ਸੇਵਾ ਵਾਲਿਆਂ ਨੇ ਲੰਗਰ ਲਾਉਣੇ, ਉਹਨਾਂ ਨੂੰ ਦਿੱਤੀ ਜਾਊਗੀ। ਕੁਝ ਗੱਡੀਆਂ ਖਿਲਾਰਨ ਵਾਸਤੇ। ਫਿਰ ਜਿਹੜੀ ਖਡੂਰ ਸਾਹਿਬ ਵਾਇਆ ਗੱਡੀਆਂ ਆਉਣੀਆਂ, ਉਧਰ ਵੀ 7-8 ਕਿੱਲੇ ਜ਼ਮੀਨ ਲਈ ਆ। ਫਿਰ ਕਪੂਰਥਲਾ ਸਾਈਡ ਤੋਂ ਜਿਹੜੀਆਂ ਗੱਡੀਆਂ ਆਉਣੀਆਂ, 20-25 ਕਿੱਲੇ ਏਕੜ ਜ਼ਮੀਨ ਉਧਰੋਂ ਸਿੱਖ ਸੰਗਤਾਂ ਨੂੰ ਬੇਨਤੀ ਕਰਕੇ ਲਈ ਆ। ਫਤਿਹਾਬਾਦ ਵੱਲੋਂ ਜਿਹੜੀਆਂ ਆਉਣੀਆਂ, ਉਹ ਸਾਰੀ ਜਿਹੜੀ ਸੰਗਤ ਜਾਣੀ ਆ ਵਾਇਆ ਇੰਡਸਟਰੀ ਏਰੀਆ ਜਿਹੜਾ ਵਾ, ਉਧਰ ਸੰਗਤ ਨੇ ਜਾਣਾ ਵਾ, ਉਧਰ ਗੱਡੀਆਂ ਦਾ ਪ੍ਰਬੰਧ ਕੀਤਾ ਗਿਆ। ਸਾਡੀ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ। ਜਿਹੜੀ ਫਤਿਹਾਬਾਦ ਸਾਈਡ ਤੋਂ ਗੱਡੀਆਂ ਆਉਣੀਆਂ, ਸਾਰਾ ਇੰਡਸਟਰੀ ਏਰੀਆ 'ਚ ਖਿਲਾਰੀਆਂ ਜਾਣਗੀਆਂ ਉਧਰ। ਉਧਰ ਕਾਫੀ ਵਿਹਲੀ ਜਗ੍ਹਾ ਪਈ ਆ। ਜਿਹੜੇ ਲੋਕਲ ਜਿੰਨੇ ਵੀ ਸਿੱਖ ਸੰਗਤਾਂ ਦੇ ਸਕੂਲ ਆ, ਗੁਰਦੁਆਰਾ ਸਾਹਿਬ 'ਚ ਰਿਹਾਇਸ਼ ਦੀ ਥੋੜ੍ਹੀ ਜਿਹੀ ਦਿੱਕਤ ਵਾ, ਘੱਟ ਵਾ। ਸਿੱਖ ਸੰਗਤਾਂ ਨੂੰ ਬੇਨਤੀ ਕਰਕੇ ਜਿਹੜੇ ਸਕੂਲ ਆ, ਉਹ ਸਕੂਲ ਲਏ ਆ, ਸਕੂਲਾਂ ਦੇ ਵਿੱਚ ਕਮਰੇ ਆ, ਉਹਨਾਂ ਨੂੰ ਸਾਫ਼ ਸਫਾਈ ਕਰਵਾ ਕੇ ਆਪਣੇ ਮੁਲਾਜ਼ਮਾਂ ਦੀ ਜਿਹੜੇ ਆ, ਉਹਨਾਂ ਦੀ ਡਿਊਟੀ ਲਾਈ ਗਈ ਉੱਥੇ ਕਿ ਆਈਆਂ ਸੰਗਤਾਂ ਨੂੰ ਉੱਥੇ ਰਿਹਾਇਸ਼ ਦਾ ਵਧੀਆ, ਕੋਈ ਕਿਸੇ ਨੂੰ ਮੁਸ਼ਕਲ ਨਾ ਆ ਸਕੇ, ਵਧੀਆ ਰਿਹਾਇਸ਼ ਦਾ, ਰਾਤ ਸਮੇਂ ਵਿਸਰਾਮ ਕਰਨ ਦਾ ਜਿਹੜਾ ਵਾ ਪ੍ਰਬੰਧ ਉਹਨਾਂ ਦਾ ਕੀਤਾ ਜਾਵੇ। ਇਹ ਜਿਹੜਾ ਕੰਪਲੈਕਸ ਵਾ, ਇੱਥੇ ਸਭ ਤੋਂ ਵੱਡਾ ਲੰਗਰ ਜਿਹੜਾ ਗੁਰਦੁਆਰਾ ਸਾਹਿਬ ਨੂੰ ਲਾਇਆ ਜਾਊਗਾ। ਤਿੰਨ ਹੋਰ ਮਹਾਂਪੁਰਸ਼ ਵਾ, ਦਮਦਮੀ ਟਕਸਾਲ ਦੇ ਮੁਖੀ, ਮੁੱਖ ਸੇਵਾਦਾਰ ਬਾਬਾ ਹਰਨਾਮ ਸਿੰਘ ਜੀ ਧੁੰਮਾ, ਉਹਨਾਂ ਵੱਲੋਂ ਇੱਕ ਲੰਗਰ ਲਾਇਆ ਜਾ ਰਿਹਾ ਵਾ। ਇੱਕ ਸੰਤ ਬਾਬਾ ਭੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਅਤੇ ਬਾਬਾ ਗੁਰਨਾਮ ਸਿੰਘ ਜੀ ਲੰਗਰ ਲਾ ਰਹੇ ਆ। ਇੱਕ ਜਿਹੜੇ ਗੁਰੂ ਕੇ ਬਾਗ ਵਾਲੇ ਸੰਤ ਮਹਾਂਪੁਰਸ਼, ਉਹ ਲੰਗਰ ਲਾ ਰਹੇ ਆ। ਤੇ ਜਿਹੜੇ ਕਾਰ ਸੇਵਾ ਸੰਤ ਬਾਬਾ ਭੂਰੀ ਵਾਲੇ ਆ, ਉਹ ਸਾਡੇ ਨਾਲ ਸਾਰੇ ਜਿਹੜੇ ਸਹਿਯੋਗ ਕਰਨਗੇ ਤੇ ਵੱਡੇ ਮੇਨ ਲੰਗਰ ਦੇ ਵਿੱਚ ਸਾਡੇ ਨਾਲ ਸੇਵਾ ਕਰਨਗੇ, ਸਾਡੇ ਪ੍ਰਬੰਧ ਵਿੱਚ ਨਾਲ ਸੇਵਾ ਨਿਭਾਉਣਗੇ ਸਾਡੇ ਵੱਡੇ ਮੇਨ ਲੰਗਰ ਦੇ ਨਾਲ।
ਗੁਰਦੁਆਰਾ ਸਾਹਿਬ ਵੱਲੋਂ ਕਿਸੇ ਵੀ ਕਿਸੇ ਕਿਸਮ ਦੀ ਸੰਗਤਾਂ ਜਿਹੜੀਆਂ ਵਹੀਕਲ ਆ ਬਾਹਰ ਖੜਨਗੇ, ਪੈਦਲ ਆ ਕੇ ਸੰਗਤਾਂ ਕਰਨੀਆਂ ਗੁਰੂ ਸਾਹਿਬ ਨੂੰ ਨਤਮਸਤਕ ਹੋਣਗੀਆਂ। ਮੇਰੀ ਦੇਸ਼ਾਂ ਵਿਦੇਸ਼ਾਂ 'ਚ ਸਿੱਖ ਸੰਗਤਾਂ ਨੂੰ ਚਰਨਾਂ 'ਚ ਬੇਨਤੀ ਹੈ ਕਿ ਜਿਹੜੀਆਂ ਸ਼ਤਾਬਦੀਆਂ ਗੁਰੂ ਸਾਹਿਬ ਦੇ ਤਿਉਹਾਰ ਹੁੰਦੇ ਆ, ਇਹ ਕੋਈ ਕਰਮਾਂ ਭਾਗਾਂ ਨਾਲ ਹੀ ਆਪਣੀ ਜ਼ਿੰਦਗੀ ਦੇ ਵਿੱਚ ਦਿਖਦਾ ਵਾ। ਮੇਰੀ ਸੰਗਤਾਂ ਦੇ ਚਰਨਾਂ ਵਿੱਚ, ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਹੁੰਮ ਹੁਮਾ ਕੇ 15, 16, 17, 18 ਸਤੰਬਰ ਨੂੰ ਇੱਥੇ ਪੁੱਜੋ ਤੇ ਗੁਰੂ ਅਮਰਦਾਸ ਦੇ ਘਰ ਜਿਹੜਾ ਵਾ ਦਰਸ਼ਨ ਕਰਕੇ ਇਸ ਦਰਬਾਰ ਦੇ, ਇਸ ਸਥਾਨ ਦੇ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਗੁਰੂ ਅਮਰਦਾਸ ਲੰਮਾ ਸਮਾਂ ਇੱਥੇ ਰਹੇ ਆ। ਇਸ ਘਰ ਦੀਆਂ ਆ ਕੇ ਖੁਸ਼ੀਆਂ ਪ੍ਰਾਪਤ ਕਰੋ। ਗੁਰੂ ਮਹਾਰਾਜ ਤੁਹਾਡੇ ਪਰਿਵਾਰਾਂ ਦੀ ਤੇ ਤੁਹਾਡੀ ਚੜ੍ਹਦੀ ਕਲਾ ਕਰੇ। ਮੇਰੀ ਇੰਨੀ ਬੇਨਤੀ ਹੈ, ਹੁੰਮ ਹੁਮਾ ਕੇ 14, 15, 16, 17 ਨੂੰ ਸਿੱਖ ਸੰਗਤਾਂ ਇੱਥੇ ਦਰਸ਼ਨ ਦੇਣ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ। ਦਾਸ ਇੰਨਾ ਹੀ ਕਹਿੰਦਾ, ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।